ਚੜ੍ਹਦੀ ਕਲਾ। ਡੋਮ ਜਿੱਦਾਂ ਬਣਿਆ, ਉਹ ਸਾਰੇ ਕੱਛੂ ਦੇ ਢਾਲ ਹੈ ਤੇ ਜਿਹੜੇ ਚਪਟੇ ਆ ਉਹ ਗੇਂਡੇ ਦੇ ਆ। ਇਹਨਾਂ ਨੇ ਸਾਰੇ ਖਜ਼ਾਨੇ ਰੱਖੇ ਆ ਜੀ ਤੇ ਇੱਕ ਇੱਥੇ ਰੱਖੇ ਆ। ਆ ਕਾਲੋ ਜੰਨਤ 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 ਹੀ ਜੰਨਤ ਹੈ ਬਾਬਾ ਜੀ। ਆ ਵੇਖਿਓ ਧਨੁਸ਼, ਤੀਰ, ਢਾਲਾਂ, ਬਰਛੇ, ਦਾਨ ਪੱਟੇ, ਘੁੜਸਵਾਰ। ਆ ਵੇਖੋ ਅਸਲੀ ਕੱਛੂ ਦੀ ਢਾਲ।
और कच्छू की।
ਹਾਂ ਨਾ, ਕੋਈ ਤਾਂ ਕੱਛੂ ਦੀ ਢਾਲ, ਗੇਂਡਾ, ਬਰਛੇ, ਨਾਗਣੀ, ਭਰਮਾਰ, ਕਿਆ ਕਿਆ ਹੈ ਰੇ ਭਈ, ਕਟਾਰਾ ਪਟਾਰਾ।
पूरा अखंड।
ਆ ਵੇਖਿਓ ਪਰਸ਼ੂ ਰੱਖਿਆ ਇੱਥੇ ਆ ਵੱਡੇ, ਮਾਰ ਕੇ ਝਟਕਾ ਦੋ। ਹਾਂ, ਆ ਵੇਖਿਓ ਇੱਥੇ ਅੰਕੁਸ਼ ਰੱਖਿਆ ਆ। ਤੁਸੀਂ ਦੇਖ ਸਕਦੇ ਇੱਥੇ ਸਾਰਾ ਰੱਖਿਆ ਹੋਇਆ, ਦੇਖੋ ਫਿਰੰਗੀ, ਅਫਗਾਨੀ ਛੁਰਾ, ਗੁਰਜ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਗੁਰਜ ਕਹਿੰਦੇ ਆ, ਇਹਦੇ ਨਾਲ ਹੱਥੀ ਮਾਰਦੇ ਆ। ਕਟਾਰ ਬਾਰੇ ਤੁਹਾਨੂੰ ਪਤਾ ਹੀ ਆ, ਜੰਬਿਆ ਉੱਥੇ ਮੁਗਲਾਂ ਦੇ ਵਿੱਚ ਜੀ ਇਹਨੂੰ ਕਿ ਜੰਬਿਆ ਇਹ ਆ ਜੀ। ਖੰਡਾ, ਖੰਡਾ ਤਾਂ ਪਤਾ ਹੀ ਆ ਆਪਾਂ, ਇਹਦੇ ਨਾਲ ਤਾਂ ਬਣੇ ਆ। ਤੇ ਇਹਨੂੰ ਪੱਟਾ, ਦਾਨ ਪੱਟਾ ਕਹਿੰਦੇ ਆ। ਐਕਚੁਅਲੀ ਇਹਨਾਂ ਨੇ ਦਾਨ ਨਹੀਂ ਲਿਖਿਆ। ਤੇ ਜ਼ੁਲਫੀਕਾਰ ਤਾਂ ਹੈ ਫਿਰ,
नहीं, मालूम है।
ਜ਼ੁਲਫੀਕਾਰ ਬਹੁਤ ਰੇਅਰ ਸ਼ਸਤਰ ਆ, ਇਹਨਾਂ ਨੂੰ ਤਾਂ ਅਰਬੀ ਮੰਨਦੇ ਆ ਇਸਲਾਮਿਕ ਧਰਮ ਦੇ ਵਿੱਚ। ਤੇ ਆ ਖੰਜਰ, ਇਹਨੂੰ ਆਪਾਂ ਅਰਬੀ ਵੀ ਕਹੀਦਾ। ਤੇ ਆ ਤਲਵਾਰ ਤੇ ਆ ਪੇਚ ਕਰ ਜਿਹਦੀ ਆਪਾਂ ਗੱਲ ਕਰ ਰਹੇ ਸੀਗੇ, ਇਹ ਸਿੱਧੇ ਵੀ ਹੁੰਦੇ ਆ, ਟੇਢੇ ਵੀ ਹੁੰਦੇ ਆ। ਤੇ ਆ ਸ਼ਮਸ਼ੀਰ, ਆਹ ਵੇਖਿਓ ਜੀ, ਇਹ ਸਾਰੇ ਇੱਥੇ ਅੰਕੁਸ਼ ਰੱਖੇ ਆ, ਉੱਪਰ ਢਾਲਾਂ ਰੱਖੀਆਂ, ਇੱਥੇ ਤੀਰ ਰੱਖਿਆ। ਐਕਚੁਅਲ ਤੀਰ ਆ ਜਿਹੜੇ ਜੰਗ ਦੇ ਵਿੱਚ ਯੂਜ਼ ਹੁੰਦੇ ਆ, ਲੰਬੇ ਤੇ। ਆਹ ਵੇਖਿਓ ਜੀ ਜ਼ੁਲਫੀਕਾਰ, ਬਹੁਤ ਰੇਅਰ ਸ਼ਸਤਰ ਆ ਜੀ, ਬਹੁਤ ਜ਼ਿਆਦਾ ਰੇਅਰ। ਜੇ ਮਿਲ ਗਿਆ ਤਾਂ ਫਿਰ ਤਾਂ ਚਾਂਦਨੀ ਹੋ ਗਈ। ਆਹ ਵੇਖਿਓ, ਇਹ ਵੀ ਕਿਸਮ ਦੀ ਤਲਵਾਰ ਹੀ ਆ, ਬਹੁਤ ਵੱਡੀ ਆ। ਤੇ ਆਹ ਵੇਖੋ ਉੱਪਰ ਜਿਹੜੀ ਜਿੰਨੀਆਂ ਵੀ ਢਾਲਾਂ ਤੁਸੀਂ ਦੇਖ ਰਹੇ ਹੋ, ਜਿਹੜੇ ਏਦਾਂ ਗੋਲੇ ਬਣੇ ਆ, ਏਦਾਂ ਡੋਮ ਜਿੱਦਾਂ ਬਣਿਆ, ਉਹ ਸਾਰੇ ਕੱਛੂ ਦੇ ਢਾਲ ਹੈ ਤੇ ਜਿਹੜੇ ਚਪਟੇ ਆ ਉਹ ਗੇਂਡੇ ਦੇ ਆ। ਬਾਬਾ ਜੀ ਗੋਲੀ ਮਾਰ ਲਓ ਕੱਛੂਏ ਦੇ ਢਾਲ ਨੂੰ, ਕੁਛ ਨਹੀਂ ਹੋਊਗਾ। ਅੱਜ ਕੱਲ੍ਹ ਦੇ ਗੋਲੀਆਂ ਤਾਂ ਚਲੋ ਵੱਖਰੀਆਂ। ਇਹਨੂੰ ਸੰਜੋਗ ਬਖਤਰ ਕਹਿੰਦੇ ਆ, ਇਹ ਸੰਜੋਗ ਆ ਇਹਨਾਂ ਦਾ ਟੋਪਾ। ਤੇ ਉਹ ਜਿਹੜੇ ਆਪਣੇ ਛਾਤੀ ਤੇ ਆਪਾਂ ਪਾਉਂਦੇ ਆ, ਇਹ ਸੰਜੋਗ, ਉਹ ਆਪਾਂ ਕਹਿ ਸਕਦੇ ਆ ਕਵਚ ਹੈਗੇ ਆ। ਇਹ ਢਾਲ, ਇਹੀ ਢਾਲ ਆਪਾਂ ਹੱਥ ਦੇ ਵਿੱਚ ਫੜ ਸਕਦੇ ਆ ਤੇ ਵਾਰ ਰੋਕ ਕੇ ਜਿਹੜਾ ਉਧਰ ਉੱਪਰ ਬਰਛਾ ਲੱਗਿਆ ਉਹਦੇ ਨਾਲ ਆਪਾਂ ਕਿਸੇ ਦੀ ਛਾਤੀ ਵੰਡ ਸਕਦੇ ਆ। ਆਹ ਦੇਖਿਓ ਸ਼ਸਤਰ ਦੇ ਉੱਪਰ ਪੂਰਾ ਕੰਮ ਕੀਤਾ ਵਾ। ਆਹ ਸ਼ਸਤਰ ਵੇਖਿਓ, ਨਾਗਣੀ ਸ਼ਸਤਰ, ਤੇ ਆਹ ਇਹਨਾਂ ਦੀ ਕੋਈ ਲੱਕੜੀ ਬਣੀ ਆ। ਇਹ ਸਾਰੇ ਸ਼ਸਤਰ ਜਿਹਨਾਂ ਆਪਾਂ ਬਹੁਤ ਤਕੜੀ ਡਾਕੂਮੈਂਟਰੀ ਬਣਾਵਾਂਗੇ ਰੁਕ ਕੇ, ਸਾਰਾ ਮਾਲੂਮਾਤ ਕਰਕੇ। ਪਰ ਹੁਣ ਤਾਂ ਤੁਸੀਂ ਏਦਾਂ ਹੀ ਨਜ਼ਾਰੇ ਲਓ।
हाथ में पहनने का, फिर सर पे पहनने का, जैकेट।
ਆ ਇੱਥੇ ਬੰਦੂਕਾਂ ਰੱਖੀਆਂ ਜੀ।
ਤਮੰਚੇ ਤੇ ਕਰਾਬਿਨ ਰੱਖੀ ਆ ਜੀ। ਤੇ ਆਹ ਦੇਖੋ ਇਹਨਾਂ ਦੇ ਛੋਟੇ ਨਗਾਰੇ, ਡਿਗ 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 ਡਿਗ। ਇਹ ਐਕਚੁਅਲੀ ਨਗਾਰੇ ਨਹੀਂ ਆ, ਇਹ ਉਹ ਆ ਕਿਆ ਬੋਲਦੇ ਇਸਨੂੰ, ਨੌਬਤ। ਆਹ ਵੇਖਿਓ ਜੀ, ਕਟਾਰਾਂ ਰੱਖੀਆਂ ਇੱਥੇ। ਇਹ ਵੀ ਕਛੂਏ ਦੀ ਢਾਲ, ਗੇਂਡੇ ਦੀ ਢਾਲ ਇੰਨੀ ਆਪਾਂ ਬੈਂਡ ਨਹੀਂ ਕਰ ਸਕਦੇ, ਚਮੜਾ ਸਖਤ ਹੁੰਦਾ, ਤਾਂ ਉਹਨੂੰ ਆਪਾਂ ਉਨਾ ਹੀ ਰੱਖਦੇ ਆ। ਪਰ ਜਿਹੜੀ ਤੁਹਾਨੂੰ ਇੱਦਾਂ ਦਿਖ ਰਹੀ ਆ, ਡੋਮ ਬਣਿਆ ਵਾ, ਤਾਂ ਇਹ ਕੱਛੂ ਦੀ ਢਾਲ ਹੁੰਦੀ ਆ। ਉਧਰ ਉੱਪਰ ਰੱਖਿਆ ਦੇਖੋ ਸਾਫ, ਮਤਲਬ ਪੂਰਾ ਐਕਚੁਅਲ ਕੱਛੂ ਹੀ ਆ ਉਹ। ਇੱਥੇ ਸਾਰੀਆਂ ਤੀਰਾਂ ਹੈਗੀਆਂ, ਐਨਾ ਜੋਧਾ ਬਣਾ ਕੇ ਰੱਖਿਆ ਇਹਨਾਂ ਨੇ। ਅਕਾਲ। ਆਹ ਵੇਖਿਓ ਜੀ, ਇਹਨੂੰ ਰਾਣੀ ਕਟਾਰ ਕਹਿੰਦੇ ਆ। ਇਹ ਹੋਣੀ ਆ ਮੇਰੇ ਹੱਥ ਜਿੰਨੀ, ਬਸ ਇੰਨੀ ਕਟਾਰ ਹੈ। ਇਹ ਛੋਟੀ ਹੁੰਦੀ ਸੀਗੀ, ਛੋਟੇ ਬੱਚੇ ਵੀ ਰੱਖਦੇ ਸੀਗੇ, ਰਾਣੀ ਵੀ ਰੱਖਦੀ ਸੀਗੀ। ਆਹ ਵੇਖਿਓ, ਐਕਚੁਅਲ ਪੈਸਾ ਲਾਇਆ ਇਹਨਾਂ ਨੇ, ਪੈਸਾ ਪੈਸਾ। ਆਹ ਵੇਖਿਓ ਸਾਰਾ ਕੰਮ ਆ ਇਹਦੇ ਤੇ। ਆਹ ਵੇਖਿਓ ਪੱਟਾ, ਐ ਕਹਿ ਰਹੀ ਹੈ ਕਾਠੀ ਹੈ ਕਿਆ ਕੁੜੀ,
घोड़े की काठी।
ਅੰਦਰ ਲਿਖਿਆ ਵਾ ਜੀ ਡੈਸਿੰਗ ਖੰਡਾ ਵਾਲੇ ਵਿੱਚ ਰੱਖਿਆ ਸਭ ਕੁਝ ਜਾ। ਇਹਨਾਂ ਨੇ ਤਾਂ ਕੁਝ ਲਾਇਆ ਵੀ ਨਹੀਂ ਹੈ, ਸਾਰੇ ਹੱਥੀਂ ਦਾਤ ਰੱਖੇ ਆ, ਉਹ ਵੀ ਸਾਰੇ ਹੱਥੀਂ ਦਾਤ ਨੇ। ਤੇ ਆ ਛੋਟੇ ਬਿਛੂਏ, ਇਹਨੂੰ ਬਾਗ ਨੱਖਾ ਕਹਿੰਦੇ ਆ, ਸ਼ੇਰ ਦੇ ਨਖੂਨ ਵਾਂਗ। ਤੇ ਇਹਨਾਂ ਦੀ ਪੋਸ਼ਾਕ ਆਹ ਵੇਖਿਓ, ਇਹ ਸਾਰੇ ਢਾਲ ਦੇ ਫੂਲ ਹੈਗੇ ਆ, ਇਹਨੂੰ ਨਥਨੀ ਕਹਿੰਦੇ ਆ। ਇਹ ਵੀ ਨਥਨੀ ਆ। ਇਹ ਠੋਕਰ ਹੈਗੀ ਆ ਜਿਹੜੀ ਇਹ ਤਲਵਾਰ ਤੇ ਪਹਿਲਾਂ ਲੱਗਦੀ ਆ। ਤੇ ਛੋਟੇ ਛੋਟੇ ਬਾਗ ਨੱਖੇ ਤੇ ਛੋਟਾ ਬਿਛੂਆ। ਇਹ ਕਰਦ ਹੈਗੀ ਆ, ਪੇਜ ਕਬਜ਼ ਪੇਜ ਕਬਜ਼, ਛੋਟੀ ਕਰਦ। ਇਹ ਜਿਹਨੇ ਦੇਖਦੇ ਪਏ ਆ ਨਾ, ਇਹਨਾਂ ਨੂੰ ਪਤਾ ਹੀ ਨਹੀਂ ਸ਼ਸਤਰਾਂ ਬਾਰੇ। ਇਹ ਤਾਂ ਕੈਂਚੀ ਹੈਗੀ ਆ। ਆਹ ਵੇਖੋ ਸ਼ਸਤਰਾਂ ਦਾ ਭੰਡਾਰ। ਆਹ ਥੋੜੇ ਜਿਹੇ ਏਦਾਂ ਹੀ ਰੱਖਿਆ, ਨਵੇਂ ਆਏ ਤਾਂ ਸਾਰੇ, ਪੁਰਾਣਾ ਕੁਛ ਨਹੀਂ ਹੈ, ਇਹ ਸਾਰੇ ਨਵੇਂ ਨਵੇਂ ਆ। ਇਹ ਸ਼ਸਤਰ ਰੱਖੇ ਆ ਜੀ ਉਹਨਾਂ ਘੈਂਟ ਘੈਂਟ। ਆਹ ਵੇਖੋ ਕਿੰਨੀ ਸਹੀ ਚੀਜ਼ ਹੈ। ਸਾਨੂੰ ਇਸ਼ਕ ਹੋ ਗਈ, ਮੁਹੱਬਤ ਹੋ ਗਈ ਨਾ ਜੀ। ਆਹ ਵੇਖੋ ਕੱਛੂ ਢਾਲ, ਉਹਦੇ ਤੇ ਕੰਮ ਵੇਖੋ ਕਿੰਨਾ ਬਰੀਕ ਕੀਤਾ ਵਾ। ਨਿਜ਼ਾਮਾਂ ਨੇ ਬੜੇ ਹੀ ਸ਼ੌਕ ਨਾਲ ਆਹ ਚੀਜ਼ਾਂ ਰੱਖੀਆਂ ਸਾਰੀਆਂ। ਆਹ ਵੇਖਿਓ ਕਿੰਨੀ ਪਿਆਰੀ ਤਲਵਾਰ ਆ, ਛੋਟੀ ਜਿਹੀ ਕਿੰਨੀ ਹੈ। ਇਹਨੂੰ ਵੇਖਿਓ, ਆਹ ਵੇਖੋ ਖੰਡੇ, ਆਹ ਵੇਖੋ ਇਹ ਆ, ਇਹ ਤੇ ਇਹ ਇਹ ਹਾਥੀ ਦੇ ਪੈਰ ਦੇ ਆ ਜੀ। ਆਹ ਲਓ, ਇਹ ਸੋਹਣਾ ਲੱਗਿਆ ਸਾਰਾ ਇਹਨੂੰ ਹਾਥੀ ਦਾ। ਕਿੰਨਾ ਕੁ ਕਵਾਂ ਹੁਣ ਤੁਹਾਨੂੰ, ਹਰ ਇੱਕ ਸ਼ਸਤਰ ਬੇਸ਼ਕੀਮਤੀ ਆ, ਬੜੇ ਇਹਨਾਂ ਨੇ ਸਾਫ਼ ਨਹੀਂ ਕਰਦੇ ਪਏ ਸ਼ਸਤਰਾਂ ਨੂੰ। ਆ ਭਰਿਆ ਪਿਆ। ਆਹੋ, ਆ ਵੇਖੋ ਗੁਪਤੀ, ਗੁਪਤੀ ਪਲੱਸ ਐਕਸ।
खुलता अंदर से।
ਆ ਵੇਖੋ ਧਨੁਸ਼ ਏਦਾਂ ਦੇ ਹੁੰਦੇ ਸੀਗੇ ਪਹਿਲਾਂ ਵੀ। ਢਾਲਾਂ ਰੱਖੀਆਂ, ਬਾਪਰੇ ਬਾਪਰੇ, ਬਹੁਤ ਸ਼ਸਤਰ ਆਏ ਨੇ ਬਈ।
ਆ ਵੇਖਿਓ ਜੀ ਸ਼ਸਤਰਾਂ ਤੇ ਜੌਹਰ, ਤੇ ਇਹਦੇ ਤੇ ਦੇਖੋ ਪੂਰਾ ਪਿੰਡ ਹੀ ਵਸਿਆ ਵਾ। ਸ਼ੇਰ ਉਹਦਾ ਸ਼ਿਕਾਰ ਕਰਦਾ ਪਿਆ ਬੰਦਾ, ਮੁਰਗਾ, ਚਿੜੀ, ਊਂਠ, ਹਿਰਨ ਭੱਜਦਾ ਪਿਆ। ਤੇ ਆਪਾਂ ਜੇ ਪਿੱਛੇ ਆਵਾਂਗੇ, ਹਾਥੀ, ਬੈਲ, ਪਿੱਛੇ ਝਾੜ ਬੜੇ ਆ। ਹਾਥੀ ਦੇ ਉੱਪਰ ਸ਼ੇਰ ਚੜਦਾ ਪਿਆ, ਹਾਥੀ ਉਹਨੂੰ ਆਪਣੀ ਸੂੰਢ ਨਾਲ ਲਪੇਟ ਕੇ ਮਾਰਦਾ ਪਿਆ। ਤੇ ਛੋਟੀ ਜਿਹੀ ਗਿਲਹਰੀ ਆ ਨਾਰੀਅਲ ਦੇ ਪੇੜ ਦੇ ਸਾਹਮਣੇ। ਇੱਥੇ ਇੱਕ ਘੋੜਾ ਆ, ਯੂਨੀਕੌਰਨ, ਤੁਸੀਂ ਦੇਖ ਸਕਦੇ ਹੋ ਯੂਨੀਕੌਰਨ ਬਣਿਆ ਵਾ।
ਯੂਨੀਕੌਰਨ ਹੋਵੇ।
ਤੇ ਉਹਦੇ ਸਾਹਮਣੇ ਇੱਕ ਬੱਬਰ ਸ਼ੇਰ, ਨਹੀਂ ਬੰਦਰ ਆ, ਨਹੀਂ ਬੱਬਰ ਸ਼ੇਰ ਆ, ਹਟਣਾ ਪਏ ਤੂੰ। ਨਾਰੀਅਲ ਦਾ ਪੇੜ, ਬਾਜੂ ਇੱਕ ਮੰਦਿਰ ਬਣੀ ਆ। ਹੁਣ ਕਿਸੇ ਨੂੰ ਪਤਾ ਲੱਗੂਗਾ ਇਸ ਸ਼ਸਤਰ ਦੇ ਵਿੱਚ ਉਹਨਾਂ ਕੁਝ ਹੈਗਾ। ਹੁਣ ਆਪਾਂ ਨੂੰ ਸ਼ੌਕ ਹੈਗਾ ਨਾ, ਤੁਸੀਂ ਮੈਨੂੰ ਨਹੀਂ ਦੇਖਦੇ ਪਏ, ਆਪਾਂ ਨੇ ਸ਼ੌਕ ਹੈਗਾ ਸ਼ਸਤਰਾਂ ਦਾ, ਅਸੀਂ ਘੁਸ ਘੁਸ ਕੇ ਦੇਖਦੇ ਪਏ ਸ਼ਸਤਰਾਂ ਨੂੰ। ਆਹ ਵੇਖਿਓ ਸਾਰਾ ਬਣਿਆ ਇੱਥੇ। ਤੇ ਪਰਸੂ ਆ, ਤੇ ਕਿਆ ਬੋਲਦੇ, ਫੇਫੜੇ ਕੇ ਮੁੱਠੇ ਦਾ ਖੰਡਾ ਹੈ, ਦੋ ਹੈ ਤਾਂ। ਆਹ ਹਾਥੀ ਦੇ ਪੈਰ ਦੇ ਗੁਪਤੀਆਂ ਬਣੀਆਂ ਵਾ, ਆਹ ਬੈਨਰ ਲੱਗਿਆ ਵਾ, ਸ਼ਸਤਰ ਹੀ ਸ਼ਸਤਰ ਵੀ। ਆਹ ਵੇਖੋ ਐ ਚੜ੍ਹਦੀ ਕਲਾ। ਆਹ ਵੇਖਿਓ ਜੀ, ਆਹ ਸਾਰੇ ਅੰਕੁਸ਼ ਹੈਗੇ ਆ, ਇਹਦੇ ਨਾਲ ਆਪਾਂ ਹਾਥੀ ਨੂੰ ਕੰਟਰੋਲ ਕਰਦੇ ਆ। ਤੇ ਹਾਥੀ ਦੇ ਪੈਰ ਦੇ ਕੜੇ ਆ। ਫਿਰ ਇੱਥੇ ਆਪਾਂ ਲੱਗੇ ਆ, ਆਹ ਸਾਰੇ ਸ਼ਸਤਰ ਆਹ ਹੈਗੀ ਆ। ਇਹਨੂੰ ਫੇਫੜੇ ਦਾ ਮੁੱਠਾ ਕਹਿੰਦੇ ਆ, ਆਪਣੇ ਹਜ਼ੂਰ ਸਾਹਿਬ ਦੇ ਵਿੱਚ ਤਾਂ ਫੇਫੜੇ ਦਾ ਕਹਿੰਦੇ ਆ। ਇਹ ਵਿਲਾਇਤੀ ਮੁੱਠੇ ਹੈਗੇ ਆ, ਇਹ ਵੀ ਵਿਲਾਇਤੀ, ਇਹਨੂੰ ਕਟਾਰ ਕਹਿੰਦੇ ਆ। ਆਹ ਤੁਸੀਂ ਦੇਖ ਸਕਦੇ ਹੋ ਬਰਛੇ ਵਰਗਾ ਹੈਗਾ ਤੇ ਇਹਦੇ ਤੇ ਸ਼ਿਕਾਰ ਬਣਿਆ। ਆਹ ਛੋਟੀ ਕਟਾਰ ਹੈਗੀ ਆ, ਇਹਦੇ ਤੇ ਸਾਰਾ ਗਾਉਂ ਹੀ ਵਸਾਤਾ ਇਹਨਾਂ ਨੇ। ਅਸੀਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂਗੇ। ਤੇ ਇਹਦੇ ਵਿੱਚ ਵੀ ਸ਼ਿਕਾਰ ਹੈਗਾ, ਇੱਥੇ ਸ਼ੇਰ ਆ, ਇੱਥੇ ਹਿਰਨ ਆ, ਇੱਥੇ ਹਾਥੀ ਆ, ਉੱਥੇ ਮਗਰਮੱਛ ਆ, ਫਿਰ ਸ਼ੇਰ, ਫਿਰ ਕੁਝ ਬਣਿਆ। ਇੱਥੇ ਹਾਥੀ ਆ, ਉਹਦੇ ਤੇ ਕੋਈ ਸਵਾਰ ਬੈਠਿਆ। ਆਹ ਮੁੱਠਾ ਵੇਖੋ ਹਾਥੀ ਦਾ ਆ, ਉਹਦੇ ਤੇ ਹਾਥੀ ਦਾ। ਇਹ ਸੰਜੋਗ ਆ ਵੀ ਜਦੋਂ ਏਦਾਂ ਹੱਥ ਪਾ ਕੇ ਸਰੀਰ ਦੇ ਪਾ ਦਿੰਦਾ ਤੇ ਉਹ ਜਿਹੜੀ ਢਾਲ ਹੈਗੀ ਆ ਉਹਨੂੰ ਹੱਥ 'ਚ ਫੜ ਕੇ ਉਹ ਜਿਹੜਾ ਬਰਛਾ ਆ ਉਹ ਹੱਥ ਦੇ ਸਾਹਮਣੇ ਆ ਜਾਂਦਾ, ਤਾਂ ਆਪਾਂ ਵਾਰ ਰੋਕ ਕੇ ਨਾਲ ਹੀ ਉਹਨੂੰ ਏਦਾਂ ਸਲੈਸ਼ ਕਰ ਸਕਦੇ ਹਾਂ। ਤੇ ਤੇ ਉਹਨਾਂ ਦੇ ਮੁਕਟ ਆ, ਆਪਾਂ ਤਾਂ ਕਦੇ ਪਾਉਂਦੇ ਨਹੀਂ ਆ ਚੀਜ਼ਾਂ। ਇਹ ਦਾਨ ਪੱਟੇ ਦੇ ਕਵਰ ਹੈਗੇ ਆ, ਇਹ ਤਾਂ ਹੱਥ ਦੇ ਕਰਛ ਨਹੀਂ, ਨਹੀਂ ਇਹ ਦਾਨ ਪੱਟੇ ਦੇ ਨਹੀਂ, ਇਹ ਉੱਦਾਂ ਦੇ ਹੀ ਆ ਸ਼ਾਇਦ। ਆਪਾਂ ਇਹਨੂੰ ਹੱਥ ਦੀ ਪੇਂਟ ਨਾਲ ਡਿਜ਼ਾਈਨ ਕਰ ਸਕਦੇ ਹਾਂ। ਆਹ ਵੇਖੋ ਇਹਦੇ ਤੇ ਇਹਨਾਂ ਦੀ ਕੁਰਾਨ ਦੀ ਲਿਖਤ ਹੈਗੀ ਹੈ। ਤੇ ਆਹ ਬੰਦੂਕਾਂ ਰੱਖੀਆਂ ਇੱਥੇ।
ਇੱਧਰ ਆਓ ਜੀ। ਆਹ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਪੁੰਗੇ ਰੱਖੇ ਆ ਜਦੋਂ ਆਪਾਂ ਵਜਾ ਦਿੰਦੇ ਆ, ਠੀਕ ਹੈ। ਇਹ ਨਰਸਿੰਘੇ ਵਾਂਗ ਛੋਟੇ ਨਰਸਿੰਘੇ ਆ। ਇਹ ਨੌਬਤ ਹੈਗੀ ਆ ਹਜ਼ੂਰ ਸਾਹਿਬ ਦੇ ਵਿੱਚ, ਅੱਜ ਵੀ ਇਹ ਮਰਿਆਦਾ ਕਾਇਮ ਹੈ। ਅਸੀਂ ਤੁਹਾਨੂੰ ਦਿਖਾਵਾਂਗੇ ਡਾਕੂਮੈਂਟਰੀ ਦੇ ਵਿੱਚ। ਤੇ ਬਾਕੀ ਆ ਜਿਹੜੇ ਤੁਸੀਂ ਦੋ ਦੇਖ ਰਹੇ ਹੋ, ਇਹ ਨੌਬਤ ਦੇ ਉਹ ਆ ਚੋਪੇ ਆ, ਇਹਦੇ ਨਾਲ ਨੌਬਤ ਵਜਾਈ ਦੀ ਹੈ। ਤੇ ਇੱਥੇ ਆ ਜਾਓ ਜੀ। ਸਭ ਤੋਂ ਪਹਿਲਾਂ ਆਹ ਕਟਾਰ ਦੇਖਿਓ ਕਿੰਨੀ ਲੰਬੀ ਹੈ। ਮੈਂ ਹੁਣੇ ਨੋਟਿਸ ਕੀਤੀ, ਇੰਨੀ ਵਾਰ ਦੇਖਣ ਆਹ ਦੇਖਿਓ ਲੰਬੀ ਕਟਾਰ, ਤੇ ਉਹਦੇ ਥੱਲੇ ਬੜੀ ਪਿਆਰੀ ਛੋਟੀ ਜਿਹੀ ਕਟਾਰ ਹੈਗੀ। ਯਾਰ ਤੁਸੀਂ ਦੇਖ ਸਕਦੇ ਹੋ ਕਛੂਏ ਦੀ ਪੀਠ ਵਰਗੀ ਇਹ ਢਾਲ ਹੈ, ਕਛੂਏ ਦੀ ਪੀਠ ਹੀ ਹੈ। ਜਿਹੜੀ ਢਾਲ ਏਦਾਂ ਗੋਲ ਹੁੰਦੀ ਆ, ਉਹ ਕਛੂਏ ਦੀ ਪੀਠ ਹੁੰਦੀ ਆ, ਤੇ ਜਿਹੜੇ ਉੱਦਾਂ ਦੇ ਢਾਲ ਹੁੰਦੇ ਆ ਚਪਟੇ, ਉਹ ਗੇਂਡੇ ਦੀ ਢਾਲ ਹੁੰਦੀ ਹੈ। ਯਾਰ ਤੁਸੀਂ ਕਟਾਰ ਦੇਖ ਸਕਦੇ ਹੋ, ਸਾਰੇ ਵੱਖਰੇ ਵੱਖਰੇ ਕਿਸਮ ਕਿਸਮ ਦੇ ਕਟਾਰ ਹੈਗੇ ਆ। ਕਿਸੇ ਨੇ ਬਾਰੀਕ ਕੰਮ ਕੀਤਾ ਵਾ, ਕਿਸੇ ਨੇ ਮੋਟਾ ਕੰਮ ਕੀਤਾ ਵਾ। ਉੱਪਰ ਸਾਰੇ ਸ਼ਸਤਰ ਰੱਖੇ ਆ, ਗੇਂਡੇ ਦੀ ਢਾਲ ਹੈਗੀ ਆ। ਤੇ ਆਹ ਦੇਖਿਓ ਛੋਟੀ ਜਿਹੀ ਤਲਵਾਰ, ਬੜਾ ਹੀ ਬਰੀਕ ਕੰਮ ਕੀਤਾ, ਫੌਲਾਦ ਦਾ ਇਹ ਸ਼ਸਤਰ ਹੈ। ਤੇ ਇਹਦੇ ਤੇ ਵੀ ਦੇਖਿਓ ਇਹਨਾਂ ਦੇ ਲਿਖ ਮੁਕਟ ਬਣਿਆ ਵਾ ਇਹਨਾਂ ਦਾ। ਇਹ ਤਾਂ ਉਹ ਮੁਕਟ ਆ ਜਿਹਦੇ ਵਿੱਚ ਕੋਹੀਨੂਰ ਹੀਰਾ ਲੱਗਦਾ ਹੁੰਦਾ ਰਾਣੀ ਦਾ। ਤੁਸੀਂ ਗੌਰ ਨਾਲ ਜੇ ਵੇਖੋਗੇ ਤਾਂ ਪਤਾ ਲੱਗ ਜਾਣਾ। ਮੈਂ ਸਕਰੀਨ ਤੇ ਮੁਕਟ ਵੀ ਪਾ ਦੇਣਾ ਤੁਹਾਨੂੰ, ਫਿਰ ਪਤਾ ਲੱਗੂਗਾ। ਤੇ ਆਹ ਸ਼ਸਤਰ ਦੇ ਵਿੱਚ ਕੰਮ ਕਿੰਨਾ ਫਿਨਿਸ਼ਿੰਗ ਦੇ ਨਾਲ ਕੀਤਾ ਵਾ ਉਹ ਦੇਖਿਓ। ਇਹ ਸ਼ਸਤਰ ਤੇ ਕਿੰਨਾ ਬਰੀਕ ਕੰਮ ਕੀਤਾ ਉਹ ਵੇਖਿਓ। ਤੇ ਉੱਪਰ ਦੀ ਤਲਵਾਰ ਤਾਂ ਬੜੀ ਸੋਹਣੀ ਹੈ। ਆ ਹਾਥੀ ਦੰਦ ਦੇ ਮੁੱਠੇ ਆ, ਸਾਰੇ ਹਾਥੀਆਂ ਦੇ ਦੰਦ ਨੇ। ਤੇ ਆ ਪੇਚ ਕਵਚ ਲੰਬਾ ਤੇ ਦੂਜਾ ਪੇਚ ਕਵਚ, ਤੇ ਅਰਬੀ ਆ ਛੋਟੇ। ਇੱਥੇ ਵੀ ਕੋਈ ਲੱਕੜੀ ਆ ਨਹੀਂ, ਕੋਈ ਪੱਥਰ ਹੋ ਸਕਦਾ, ਇਹਨੂੰ ਬਾਗ ਨੱਖਾ ਕਹਿੰਦੇ ਆ। ਤੇ ਆ ਵੀ ਤੁਸੀਂ ਵੇਖ ਸਕਦੇ ਹੋ ਕੋਈ ਕ੍ਰਿਸਟਲ ਆ, ਕੋਈ ਪੱਥਰ ਹੈ, ਪੁੱਠਾ ਉਹਦਾ ਨਹੀਂ। ਇਹ ਸਾਰੇ ਹਾਥੀ ਦੰਦ ਨੇ। ਆ ਛੋਟੀਆਂ ਖੁਖਰੀਆਂ ਰੱਖੀਆਂ ਇੱਥੇ, ਇਹ ਨਵੇਂ ਆ, ਉਹਨੇ ਪੁਰਾਣੇ ਨਹੀਂ ਆ। ਆਹ ਜਿਹੜੇ ਤੁਸੀਂ ਦੇਖ ਸਕਦੇ ਹੋ ਵਿਲਾਇਤੀ ਚੀਜ਼ਾਂ ਹੈਗੀਆਂ। ਤੇ ਇਸ ਤੋਂ ਅੱਗੇ ਛੋਟੇ ਬਾਗ ਨੱਖੇ, ਨੱਥਨੀ ਤੇ ਠੋਕਰ ਦੇ ਪ੍ਰਕਾਰ ਜਿਹੜੇ ਆਪਾਂ ਮੁੱਠੇ ਦੇ ਨਾਲ ਹੁੰਦੇ ਆ ਉਹ। ਇਹ ਢਾਲਾਂ ਦੇ ਉੱਪਰ ਵਾਲੇ ਫੂਲ ਹੈਗੇ ਆ, ਛੋਟੀ ਤਲਵਾਰ ਆ, ਸਾਰੇ ਕਰਦ ਨੇ, ਇਹ ਕਰਦ ਹੈਗੀ। ਆ ਸ਼ਸਤਰ ਵੇਖਿਓ ਕਿੰਨਾ ਪਿਆਰਾ ਵਾ, ਇਹਦੇ ਤੇ ਕੁਝ ਲਿਖਤ ਲਿਖੀ ਹੈ। ਹੁਣ ਪਤਾ ਨਹੀਂ ਇੱਧਰ ਕੋਈ ਜੇ ਵਿਦਵਾਨ ਹੋਊਗਾ ਇਹਨਾਂ ਦਾ ਮੁਸਲਮਾਨਾਂ ਦੇ ਵਿੱਚ ਕੋਈ ਉਰਦੂ ਪੜ੍ਹਨ ਵਾਲਾ ਆਪਣਾ ਵੀਰ, ਤਾਂ ਉਹਨੂੰ ਆਪਾਂ ਪੁੱਛਾਂਗੇ। ਬਾਕੀ ਇਹਦੇ ਤੇ ਵੀ ਲਿਖਤ ਲਿਖੀ ਆ, ਇਹਦੇ ਤੇ ਵੀ ਲਿਖਤ ਲਿਖੀ ਆ, ਉਹ ਸਾਰੀਆਂ ਚੀਜ਼ਾਂ ਤੇ ਲਿਖਤ ਲਿਖੀ ਆ। ਮੈਨ ਤੇ ਵੀ ਲਿਖਤ ਹੈਗੀ ਆ, ਮੁੱਠੇ ਤੇ ਵੀ ਲਿਖਤ ਹੈਗੀ ਆ। ਉੱਧਰ ਵੇਖੋ ਸਾਰੀ ਲਿਖਤ ਵਾਲਾ ਕੰਮ। ਸ਼ਸਤਰ ਵੇਖਿਓ, ਇਹਦੇ ਮੁੱਠੇ ਤੇ ਤਾਂ ਲਿਖਤ ਹੈਗੀ ਆ, ਪੱਟੇ ਤੇ ਵੀ ਆ। ਥੋੜਾ ਜਿਹਾ ਆਪਾਂ ਐਂਗਲ ਜੇ ਥੱਲੇ ਕਰਾਂਗੇ ਨਾ, ਤੁਹਾਨੂੰ ਦਿਖੂਗਾ। ਇਹੋ ਜਿਹੇ ਸ਼ਸਤਰਾਂ ਦੇ ਵਿੱਚ ਨਾ ਖਾਲਸਾ ਜੀ ਕਰਾਮਾਤ ਹੁੰਦੀ ਹੈ।
ਆਹ ਸ਼ਸਤਰ ਵੇਖਿਓ ਕਿੰਨਾ ਸੋਹਣਾ ਹੈ। ਲਾਈਟਿੰਗ ਕਰਕੇ ਓਨਾ ਜ਼ਿਆਦਾ ਆਪਾਂ ਜੌਹਰ ਦਿਖਾ ਨਹੀਂ ਸਕਦੇ ਤੁਹਾਨੂੰ। ਇਹ ਸ਼ਸਤਰ ਵੀ ਬੜਾ ਸੋਹਣਾ ਆ। ਇੱਧਰ ਦੇਖੋ, ਆਹ ਦੇਖੋ, ਛੋਟੀ ਜਿਹੀ ਤਲਵਾਰ ਰੱਖੀ ਹੈ ਇੱਥੇ, ਸਿੱਧੀ ਤਲਵਾਰ ਹੈ। ਤੇ ਇੱਥੇ ਸ਼ਸਤਰ ਦੇਖੋ, ਆਹ ਮੁੱਠੇ ਵੇਖੋ ਕਿੰਨੇ ਸੋਹਣੇ ਆ। ਇਹ ਪਹਿਲਾ ਮੁੱਠਾ ਸੂਰਜਮੁਖੀ ਮੁੱਠਾ ਹੈ ਤੇ ਦੂਜਾ ਛੋਟੀ ਕਟੋਰੀ ਦਾ, ਜਿਹੜਾ ਹਰ ਝਟਕਾਈ ਸਿੰਘ ਦਾ ਫੇਵਰੇਟ ਹੁੰਦਾ। ਆ ਸਾਰੇ ਕੈਂਟ ਕੈਂਟ ਮੁੱਠੇ ਆ। ਇਹ ਮੁੱਠਿਆਂ ਦੇ ਵਿੱਚ ਉਂਗਲੀ ਕੱਟ ਸਕਦੀ ਆ ਆਪਣੀ। ਆਹ ਵਿਲਾਇਤੀ ਸ਼ਸਤਰ ਆ ਸਾਰੇ, ਇਹਨਾਂ ਨੂੰ ਨਥਨੀ ਲੱਗੀ ਆ ਥੱਲੇ, ਕਿਸੇ ਨੂੰ ਕੱਪੜੇ ਵੀ ਲੱਗੇ ਆ। ਅੱਗੇ ਆਪਣਾ ਕੱਛੂ ਦੀ ਢਾਲ ਹੈਗੀ ਆ, ਇੱਕਦਮ ਵੱਡੀ, ਚੌੜੀ, ਖਤਰਨਾਕ। ਤੇ ਉੱਪਰ ਦਾ ਤੁਸੀਂ ਉਹ ਸ਼ਸਤਰ ਵੇਖਿਓ, ਐਚ ਐਨ ਡੀ। ਉਹ ਸ਼ਸਤਰ ਦਾ ਨਾਮ ਕੁਝ ਵੱਖਰਾ ਹੀ ਆ, ਸਾਨੂੰ ਯਾਦ ਨਹੀਂ ਆ ਰਿਹਾ, ਬਟ ਬਹੁਤ ਸੋਹਣਾ ਸ਼ਸਤਰ ਆ। ਉਹ ਵੇਖਿਓ ਵਿਲਾਇਤੀ ਮੁੱਠਾ ਸੋਨੇ ਦੇ ਕੰਮ ਦੇ ਵਿੱਚ। ਇਧਰ ਵਿਖਾ। ਆਹ ਦੇਖੋ ਕਿੰਨੀ ਸੋਹਣੀ ਛੋਟੀ ਤਲਵਾਰ ਹੈਗੀ ਆ ਤੇ ਉਹਦੀ ਨਥਨੀ ਨੂੰ ਆ ਗੋਂਡਾ ਲੱਗਿਆ ਵਾ। ਤੇ ਤਲਵਾਰ ਕਮਰ ਕੱਸੇ ਦੇ ਵਿੱਚ ਹੁੰਦੀ ਆ ਨਾ, ਤਾਂ ਇਹ ਗੋਂਡਾ ਸ਼ੋਭਦਾ, ਇਹ ਹਿੱਲਣ ਕਰਕੇ ਬੜਾ ਹੀ ਸੋਹਣਾ ਲੱਗਦਾ। ਅਗਰ ਉੱਪਰ ਛੋਟੇ ਬਰਛੇ ਰੱਖੇ ਆ, ਆਹ ਵੇਖੋ, ਛੋਟੇ ਬਰਛੇ ਆ ਉੱਥੇ ਉੱਪਰ। ਤੇ ਇੱਥੇ ਸਾਰੇ ਤੀਰ ਲੱਗੇ ਆ ਜੀ। ਆ ਜਿਹੜੇ ਡੀ do ਬਣੇ ਆ ਨਾ ਡੀ, ਸਾਰੇ ਨਾ ਉਹ ਆਪਣੇ ਧਨੁਸ਼ ਬਾਣ ਹੈਗੇ ਆ, ਤੀਰ ਕਮਾਨ, ਤੇ ਉਹ ਸਾਰੇ ਉਹਨਾਂ ਦੇ ਤੀਰ ਰੱਖੇ ਆ, ਛੋਟੇ, ਲੰਬੇ, ਦੂਰ ਜਾਣ ਵਾਲੇ, ਮੋਟੇ, ਖੱਬਰੇ। ਖੱਬਰੇ ਤੀਰ ਤਾਂ ਇੱਥੇ ਹੈਗੇ ਹੀ ਨੇ। ਉੱਧਰ ਵੀ ਧਨੁਸ਼ ਰੱਖੀਆਂ ਸਾਰੀਆਂ। ਤੇ ਉੱਪਰ ਦਾਨ ਪੱਟੇ ਲੱਗੇ ਆ ਉਸ ਸਾਈਡ ਦੇ ਵਿੱਚ। ਇਹ ਸਾਰੇ ਦਾਨ ਪੱਟੇ ਆ। ਇੱਧਰ ਢਾਲ ਤੇ ਇਹ ਮੇਨ ਢਾਲ ਹੈਗੀ ਆ। ਵੱਡੇ ਕੱਛੂ ਨੂੰ ਮਾਰ ਕੇ ਨਾ ਉਹਦੀ ਪਿੱਠ ਦੀ ਆ ਢਾਲ ਪਾਈ ਆ। ਤੇ ਉੱਧਰ ਦੇਖੋ, ਉੱਪਰ ਸੋਨੇ ਦੇ ਕੰਮ ਦੀ ਢਾਲ ਹੈਗੀ ਆ। ਇਹ ਸਾਰੇ ਐਸਾ ਕਰਕੇ ਲੈ ਕੇ ਚੱਲ ਜਾਂਦੇ ਆ।